ਮੈਂ Suresh Kumar Sharma, wellness coach, ਅੱਜ ਤੁਹਾਡੇ ਨਾਲ Vegan Day ਦੇ ਉੱਤੇ ਤੁਹਾਨੂੰ ਲੱਖ ਲੱਖ ਮੁਬਾਰਕਾਂ। ਇਹ ਵਿਸ਼ਵ ਪੱਧਰ 'ਤੇ ਮਨਾਇਆ ਜਾਣ ਵਾਲਾ ਦਿਨ ਹੈ, ਤਾਂ ਕੁਛ ਲੋਕਾਂ ਨੂੰ ਸ਼ਾਇਦ ਇਸ ਦੀ ਸ਼ਬਦ ਦੀ ਮਹੱਤਤਾ ਦਾ ਨਹੀਂ ਪਤਾ। ਇਹ ਸ਼ਬਦ ਹੈ ਜਾਣੀ ਅਸੀਂ ਸ਼ਾਕਾਹਾਰੀ ਭੋਜਨ ਦੇ ਨਾਲ ਜੁੜੇ ਹੋਏ ਲੋਕਾਂ ਨੂੰ ਵੈਸ਼ਨੂੰ ਵੀ ਕਹਿ ਸਕਦੇ ਹਾਂ। ਤਾਂ ਵੈਸ਼ਨੂੰ ਹੋਣ ਦੇ ਨਾਲ ਨਾਲ ਅਸੀਂ ਕੀ ਕਰਦੇ ਹਾਂ ਕਿ ਸਾਨੂੰ ਚੁਰਾਸੀ ਲੱਖ ਜੂਨਾਂ ਦੀਆਂ ਜਿੰਨੀਆਂ ਵੀ ਜੀਵ ਆਤਮਾ ਹੈ, ਇੱਕ ਤਾਂ ਉਹਨਾਂ ਦੇ ਨਾਲ ਸਾਡਾ ਜਿਹੜਾ ਪ੍ਰੇਮ ਭਾਵ ਹੈ ਉਹ ਜ਼ਾਹਰ ਹੁੰਦਾ ਹੈ ਕਿ ਲੋਕ ਜਿਹੜੇ ਮਾਸ ਮੱਛੀ ਖਾਂਦੇ ਨੇ ਤਾਂ ਉਹ ਦੂਜੇ ਜੀਵਾਂ ਦੀ ਆਤਮਾ ਨੂੰ ਕਤਲ ਕਰਨ ਤੋਂ ਬਾਅਦ ਆਪਣਾ ਭੋਜਨ ਅਤੇ ਆਪਣੀ ਜੀਭ ਦਾ ਸਵਾਦ ਪੂਰਾ ਕਰਦੇ ਨੇ। ਪਰ Vegan Day ਦੇ ਵਿੱਚ ਕੀ ਹੈ ਕਿ ਅਸੀਂ ਇਹਨਾਂ ਚੀਜ਼ਾਂ ਤੋਂ ਦੂਰ ਹੋ ਕੇ ਅਸੀਂ ਆਪਣੇ ਆਪ ਨੂੰ ਇੱਕ ਵੈਸ਼ਨੂੰ ਹੋਣ ਦਾ ਦਰਜਾ ਦਿੰਦੇ ਹਾਂ। ਵੈਸ਼ਨੂੰ ਲੋਕ ਹੈ ਜਿਹੜੇ, ਉਹਦੇ ਵਿੱਚ ਅਸੀਂ ਚੁਰਾਸੀ ਲੱਖ ਜੂਨਾਂ ਪ੍ਰਤੀ ਆਪਣਾ ਪਿਆਰ ਵਿਅਕਤ ਕਰਦੇ ਹਾਂ। ਤਾਂ ਜਿਹੜੀਆਂ ਜੂਨਾਂ ਸਾਡੇ ਭੋਜਨ ਦਾ ਸ਼ਿਕਾਰ ਹੋ ਕੇ ਉਹਨਾਂ ਨੂੰ ਵੱਖ-ਵੱਖ ਤਰੀਕਿਆਂ ਨਾਲ ਅਗਨੀ ਭੇਟ ਕੀਤਾ ਜਾਂਦਾ, ਤੇਲ ਦੇ ਵਿੱਚ ਉਬਾਲਿਆ ਜਾਂਦਾ, ਤਾਂ ਉਹਨਾਂ ਦੀ ਜਿਹੜੀ ਆਤਮਾ ਨੂੰ ਕਸ਼ਟ ਹੁੰਦਾ ਹੈ, ਉਸ ਕਸ਼ਟ ਦਾ ਜਿਹੜਾ ਪਾਪ ਕਹਿੰਦੇ ਹਾਂ ਅਸੀਂ, ਨਰਕ ਸਵਰਗ ਕਹਿੰਦੇ ਹਾਂ, ਉਸ ਗੱਲ ਦਾ ਅਹਿਸਾਸ ਕਰਾਉਂਦਾ ਕਿ ਜੇ ਅਸੀਂ ਵੈਸ਼ਨੂੰ ਸੁਭਾਅ ਦੇ ਹੁੰਦੇ ਹਾਂ ਤਾਂ ਅਸੀਂ ਆਪਣੇ ਉਹਨਾਂ ਚੁਰਾਸੀ ਲੱਖ ਜੂਨਾਂ ਨਾਲ ਇੱਕ ਪ੍ਰੇਮ ਭਾਵ, ਉਹਨਾਂ ਦੀ ਜੀਵ ਆਤਮਾ ਦੀ ਸੁਰੱਖਿਆ ਦਾ ਇੱਕ ਵਚਨਬੱਧਤਾ ਕਰਦੇ ਹਾਂ। ਤਾਂ ਅੱਜ ਜਿਹੜੇ ਕੁਛ ਲੋਕ ਹੈ ਜਿਹੜੇ ਉਹ ਪਸ਼ੂਆਂ ਦੇ ਦੁੱਧ ਨੂੰ ਵੀ ਸ਼ਾਕਾਹਾਰੀ ਮੰਨਦੇ ਨੇ ਕਿ ਉਹ ਪਸ਼ੂਆਂ ਦੇ ਸਰੀਰ ਦੇ ਅੰਦਰੋਂ ਨਿਕਲਣ ਵਾਲੇ ਕੁਝ ਤੱਤਾਂ ਨੂੰ ਲੈ ਕੇ ਉਹ ਵੀ ਮਤਲਬ ਸ਼ਾਕਾਹਾਰੀ ਨਹੀਂ ਮੰਨਿਆ ਜਾਂਦਾ, ਪਰੰਤੂ ਭਾਰਤ ਦੇ ਵਿੱਚ ਇਸ ਦੁੱਧ ਨੂੰ ਅਸੀਂ ਵੈਸ਼ਨੂੰ ਗਿਣਦੇ ਹਾਂ। ਤਾਂ ਭਾਰਤੀ ਸੰਸਕ੍ਰਿਤੀ ਦੇ ਮੁਤਾਬਕ ਵੈਸ਼ਨੂੰ ਹੋ ਕੇ ਅਸੀਂ ਪਰੰਪਰਾ ਨੂੰ ਉਸ ਦਾ ਪਾਲਣ ਕਰਦੇ ਹਾਂ, ਜਿੱਥੇ ਪਰਮਾਤਮਾ ਦੇ ਨਾਂ ਦੇ ਵਿੱਚ ਵਿਸ਼ਵਾਸ ਰੱਖਿਆ ਜਾਂਦਾ ਹੈ। ਤਾਂ ਬੇਸ਼ੱਕ ਕੁਛ ਲੋਕ ਮਾਸ ਮਿੱਟੀ ਮੱਛੀ ਖਾ ਕੇ ਵੀ ਆਪਣੇ ਆਪ ਨੂੰ ਪਰਮਾਤਮਾ ਦੇ ਭਗਤ ਕਹਾਉਂਦੇ ਨੇ। ਤਾਂ ਕੁਦਰਤੀ ਤੌਰ 'ਤੇ ਭਾਰਤੀ ਸੰਸਕ੍ਰਿਤੀ ਦੇ ਮੁਤਾਬਕ Vegan Day ਹੈ ਜਿਹੜਾ, ਉਹ ਸ਼ੁੱਧ ਸ਼ਾਕਾਹਾਰੀ ਵੈਸ਼ਨੂੰ ਲੋਕਾਂ ਦੇ ਸੁਭਾਅ ਦੀ ਗੱਲ ਕਰਦਾ ਹੈ। ਤਾਂ ਹਿੰਦੂ ਮਤ ਦੇ ਵਿੱਚ ਜਿਹੜਾ ਹੈਗਾ ਇਹਨਾਂ ਚੀਜ਼ਾਂ ਤੋਂ ਕਾਫੀ ਵੱਡਾ ਪਰਹੇਜ਼ ਕੀਤਾ ਜਾਂਦਾ। ਸਿੱਖ ਮਤ ਦੇ ਵਿੱਚ ਵੀ ਇਹਨਾਂ ਚੀਜ਼ਾਂ ਤੋਂ ਪਰਹੇਜ਼ ਕੀਤਾ ਜਾਂਦਾ ਹੈ। ਤਾਂ ਕੁਛ ਧਰਮ ਹੈ ਜਿਹੜੇ ਉਹ ਮਾਸ ਮਿੱਟੀ ਨੂੰ ਵਰਤਦੇ ਹੋਏ ਵੀ ਪਰਮਾਤਮਾ ਦੀ ਇਬਾਦਤ ਕਰਦੇ ਹਨ। ਤਾਂ ਇਸ ਕਰਕੇ ਅਸੀਂ ਜਿਹੜਾ Vegan Day ਦੇ ਵਿੱਚ ਇੱਕ ਪ੍ਰਣ ਕਰਨਾ ਹੈ ਕਿ ਅਸੀਂ ਚੁਰਾਸੀ ਲੱਖ ਜੂਨਾਂ ਦੇ ਸਰੀਰ ਨੂੰ ਕਸ਼ਟ ਦੇ ਕੇ ਜਿਹੜਾ ਭੋਜਨ ਬਣਦਾ ਹੈ, ਉਸ ਭੋਜਨ ਤੋਂ ਅਸੀਂ ਦੂਰ ਕਿਵੇਂ ਜਾ ਸਕਦੇ ਹਾਂ। ਅਸੀਂ ਸ਼ਾਕਾਹਾਰੀ ਭੋਜਨ ਦੇ ਨਾਲ ਆਪਣੀ ਤੰਦਰੁਸਤੀ ਨੂੰ ਰੱਖਦੇ ਹਾਂ। ਤਾਂ ਮੈਂ ਇਸ ਨੂੰ ਐਜ ਏ ਵੈਲਨੈਸ ਕੋਚ ਇੱਕ ਗੱਲ ਕਹੂੰਗਾ ਕਿ ਜਿਹੜਾ ਇਨਸਾਨ ਦੇ ਅੰਦਰ ਲੀਵਰ ਲਾਇਆ ਗਿਆ, ਉਹ ਮਾਸਾਹਾਰੀ ਨਹੀਂ। ਅਗਰ ਤੁਸੀਂ ਮਾਸ ਦੀ ਵਰਤੋਂ ਕਰਦੇ ਹੋ ਤਾਂ ਲੀਵਰ ਦੇ ਵਿੱਚ ਕੁਛ ਇਹੋ ਜਿਹੀਆਂ ਗੈਰ ਕੁਦਰਤੀ ਕਿਰਿਆਵਾਂ ਵਾਪਰਦੀਆਂ ਨੇ, ਜਿਹਦੇ ਕਰਕੇ ਸਾਡਾ ਸਰੀਰ ਕੁਛ ਨਾਮੁਰਾਦ ਲੋਕ ਰੋਗਾਂ ਤੋਂ ਗ੍ਰਸਤ ਹੋ ਜਾਂਦਾ ਹੈ, ਔਰ ਕੁਛ ਜਿਹੜੀਆਂ ਉਹਨਾਂ ਜੀਵ ਜੰਤੂਆਂ ਦੇ ਵਿੱਚ ਗੈਰ ਕੁਦਰਤੀ ਬਿਮਾਰੀਆਂ ਜਾਂ ਕਿਰਿਆਵਾਂ ਵਾਪਰਦੀਆਂ ਨੇ, ਉਹ ਸਾਡੇ ਸਰੀਰ ਵਾਸਤੇ ਗੈਰ ਕੁਦਰਤੀ ਬਿਮਾਰੀਆਂ ਦੇ ਵਿੱਚ ਸਾਨੂੰ ਲੈ ਕੇ ਜਾਂਦੀਆਂ ਨੇ। ਤਾਂ ਅਸੀਂ ਆਪਣੇ ਆਪ ਦੀ ਅਤੇ ਆਪਣੇ ਪਰਿਵਾਰ ਦੀ ਤੰਦਰੁਸਤੀ ਨੂੰ ਮੁੱਖ ਰੱਖਦੇ ਹੋਏ ਅਸੀਂ ਸ਼ਾਕਾਹਾਰੀ ਭੋਜਨ ਦੇ ਵਿੱਚ ਵਿਸ਼ਵਾਸ ਰੱਖਣਾ। ਸ਼ਾਕਾਹਾਰੀ ਭੋਜਨ ਦੇ ਵਿੱਚ ਵਿਸ਼ਵਾਸ ਰੱਖਦੇ ਹੋਏ ਅਸੀਂ ਉਹਨਾਂ ਦੁਨੀਆ ਦੀਆਂ ਨਾਮੁਰਾਦ ਬਿਮਾਰੀਆਂ ਤੋਂ ਬਚ ਸਕਦੇ ਹਾਂ, ਜਿਹੜੀਆਂ ਉਹਨਾਂ ਪਸ਼ੂਆਂ, ਪੰਛੀਆਂ, ਜੀਵ ਜੰਤੂਆਂ ਦੇ ਵਿੱਚ ਕੁਦਰਤੀ ਤੌਰ 'ਤੇ ਪਾਈਆਂ ਜਾਂਦੀਆਂ ਨੇ। ਤਾਂ ਮਨੁੱਖੀ ਸਰੀਰ ਹੈ ਜਿਹੜਾ, ਇਹ ਕੁਦਰਤੀ ਤੌਰ 'ਤੇ ਮਾਸ ਅਤੇ ਇਸ ਤਰ੍ਹਾਂ ਦੇ ਭੋਜਨ ਪਦਾਰਥਾਂ ਨੂੰ ਹਜ਼ਮ ਕਰਨ ਵਾਸਤੇ ਨਹੀਂ ਬਣਿਆ। ਜਿਹੜੇ ਵੀ ਲੋਕ ਇਸ ਭੋਜਨ ਪਦਾਰਥਾਂ ਨੂੰ ਵਰਤਦੇ ਨੇ, ਉਹਨਾਂ ਦੇ ਲੀਵਰ ਦੇ ਅੰਦਰ ਗੈਰ ਕੁਦਰਤੀ ਕਿਰਿਆਵਾਂ ਪੈਦਾ ਹੋ ਕੇ ਉਸ ਬੰਦੇ ਦੇ ਸੁਭਾਅ 'ਚ, ਉਸ ਬੰਦੇ ਦੀ ਰਹਿਣ ਸਹਿਣ ਦੀ ਜੀਵਨ ਸ਼ੈਲੀ 'ਚ, ਉਸ ਬੰਦੇ ਦੇ ਬੋਲਣ ਚੱਲਣ ਦੇ ਢੰਗ 'ਚ, ਉਸ ਬੰਦੇ ਦੀ ਮਾਨਸਿਕ ਸੋਚ ਦੇ ਉੱਤੇ ਬਹੁਤ ਗਹਿਰਾ ਪ੍ਰਭਾਵ ਪਾਉਂਦੀਆਂ ਨੇ। ਜਿਵੇਂ ਅਸੀਂ ਕਹਿੰਦੇ ਹਾਂ, ਜੈਸਾ ਖਾਓਗੇ ਅੰਨ ਵੈਸਾ ਹੋ ਜੂ ਮਨ। ਤਾਂ ਸਾਡਾ ਮਨ ਹੈ ਜਿਹੜਾ, ਉਹ ਸਾਡੇ ਭੋਜਨ ਦੀ ਜਿਹੜੀ ਸ਼ਾਕਾਹਾਰੀ ਭੋਜਨ ਦੀ ਕਿਰਿਆ ਦੇ ਨਾਲ ਗੈ ਕੁਦਰਤੀ ਤੌਰ 'ਤੇ ਸ਼ੁੱਧ ਰਹਿੰਦਾ ਅਤੇ ਗੈਰ ਕੁਦਰਤੀ ਭੋਜਨ ਹੈ ਜਿਹੜੇ, ਜਿਹਨੂੰ ਅਸੀਂ ਮਾਸਾਹਾਰੀ ਭੋਜਨ ਕਹਿੰਦੇ ਹਾਂ, ਉਹਨਾਂ ਦੀ ਵਰਤੋਂ ਕਰਨ ਨਾਲ ਮਨੁੱਖੀ ਸਰੀਰ ਦੇ ਲੀਵਰ ਦਾ ਗੈਰ ਕੁਦਰਤੀ ਕਿਰਿਆਵਾਂ ਦੇ ਵਿੱਚ ਜਾਣਾ ਸੁਭਾਵਿਕ ਹੁੰਦਾ। ਇਸ ਕਰਕੇ ਮੈਂ ਐਜ ਏ ਵੈਲਨੈਸ ਕੋਚ ਤੁਹਾਨੂੰ ਇੱਕੋ ਹੀ ਰਾਏ ਦੇਵਾਂਗਾ ਕਿ ਤੇ ਅਗਰ ਕੁਦਰਤ ਨੇ ਜਿਹੜਾ ਲੀਵਰ ਹੈ ਸ਼ੇਰ, ਕੁੱਤੇ, ਬਿੱਲਿਆਂ ਦੇ ਵਿੱਚ ਇਸ ਤਰ੍ਹਾਂ ਦਾ ਲਾਇਆ ਕਿ ਉਹ ਮਾਸ ਖਾ ਸਕਦੇ ਹਨ ਅਤੇ ਮਾਸ ਨੂੰ ਹਜ਼ਮ ਕਰ ਸਕਦੇ ਹਨ, ਪਰੰਤੂ ਜਿਹੜਾ ਮਨੁੱਖੀ ਸਰੀਰ ਹੈ, ਸਾਡੇ ਵਿਦਵਾਨਾਂ ਦੇ ਮੁਤਾਬਕ, ਸਾਡੇ ਗ੍ਰੰਥਾਂ ਦੇ ਮੁਤਾਬਕ, ਸਾਡੀ ਅੱਜ ਦੀ ਸਾਇੰਸ ਦੇ ਮੁਤਾਬਕ ਇਸ ਗੈਰ ਕੁਦਰਤੀ ਭੋਜਨ ਨੂੰ ਹਜ਼ਮ ਨਹੀਂ ਕਰਦਾ। ਜੇ ਅਸੀਂ ਉਸ ਨੂੰ ਕਰਦੇ ਵੀ ਹਾਂ ਤਾਂ ਉਹਦੇ ਨਾਲ ਸਾਨੂੰ ਗੈਰ ਕੁਦਰਤੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਅੱਜ ਮੈਂ ਤੁਹਾਡਾ Wellness Coach Suresh Kumar Sharma ਪੂਰੀ ਦੁਨੀਆ ਦੇ ਲੋਕਾਂ ਨੂੰ ਇਸ ਦਿਨ ਦੇ ਉੱਤੇ ਲੱਖ ਲੱਖ ਮੁਬਾਰਕਾਂ ਦਿੰਦਾ ਅਤੇ ਕੋਸ਼ਿਸ਼ ਕਰੋ ਕਿ ਅੱਜ ਤੋਂ ਬਾਅਦ ਅਸੀਂ ਚੁਰਾਸੀ ਲੱਖ ਜੂਨਾਂ ਨੂੰ ਬਿਨਾਂ ਕਸ਼ਟ ਦਿੱਤੇ ਆਪਣੀ ਜੀਭ ਦੇ ਸਵਾਦ ਨੂੰ ਤਿਆਗ ਕੇ ਅਸੀਂ ਸ਼ਾਕਾਹਾਰੀ ਜੀਵਨ ਦੇ ਵਿੱਚ ਪੈਰ ਧਰਾਂਗੇ। Thank you, thank you.